ਅਗਾਨੇ ਮਨ ਸੰਤੋ ਆਤਮ ਪਤੀਆਨੇ। ਪੂਰਾ ਗੁਰ ਜਾ ਕਾ ਮੰਤਰ ਅੰਮ੍ਰਿਤ ਪਿਸ਼ਟ ਭਿਖੈ ਹੋਏ। ਸਤਿਗੁਰ ਬੇਅੰਤੀ ਮਨ ਨਿਭਾਏ, ਨਾਨਕ ਪਾਵੈ ਤਿਨ ਲੈ ਮਿਲਾਏ। ਜੇ ਬਾਈ ਕੋ ਤਲਿਆਨੇ ਸਤਿਗੁਰ ਪੂਰਨ ਭਵੇ ਕਾਉ ਬੋਲ ਨ ਪੁੱਤ ਪ੍ਰਾਨੀ ਅਗੰਮ ਗੋਚਰ ਪਰਮ ਨਿਰਬਾਣੀ। ਨਿਰਾਹਾਰ ਨਿਰਵੈਰ ਸੁਦਾਈ ਤਾ ਕੀ ਕੀਮਤ ਕਰੀ ਨ ਪਾਈ। ਅਨਿਕ ਭਗਤ ਬੰਦਨ ਜਿਨ ਕਰੈ। ਚਰਨ ਕਮਲ ਹਿਰਦੈ ਸਿਮਰੈ ਸਭ ਬਲਿਹਾਰੀ। ਸਤਿਗੁਰ ਆਪਣੇ ਨਾਨਕ ਜਿਸ ਪ੍ਰਸਾਦਿ ਸਭ ਜਪਨੇ ਹੋ ਹਰ ਰਸ ਪਾਵੇ ਜਨ ਕੋਈ ਅੰਮ੍ਰਿਤ ਪੀਵੈ ਅੰਮ੍ਰਿਤ ਸੋਏ। ਉਸ ਪੁਰਖ ਕਾ ਨਾਹੀ ਕਦੇ ਵਿਨਾਸ਼, ਜਾ ਕੇ ਮਨ ਪ੍ਰਗਟੇ ਗੁਣ ਤਾਰੀ। ਆਠ ਪਹਿਰ ਹਰ ਕਾ ਨਾਮ ਲੇ, ਸਚ ਉਪਦੇਸ ਕੋ ਦੇ। ਮੋਹ ਮਾਇਆ ਕੇ ਸੰਗ ਨ ਲੇਪ, ਮਨ ਮੈਂ ਰਾਖੇ ਹਰਿ ਹਰਿ। ਏਕ ਅੰਧਕਾਰ ਦੀਪਕ ਪ੍ਰਗਾਸੇ, ਨਾਨਕ ਪ੍ਰਭੂ ਦੂਤੈ ਤੇ ਨਾਸੇ। ਤਬ ਤੁ ਮੈਂ ਠਾਉ ਪਾਈ, ਆਨੰਦ ਪਿਆ ਦੁ ਨਾਠੇ ਪਾਈ। ਜਨਮ ਮਰਨ ਕੇ ਮਿਟੇ ਉਦੇਸ, ਸਾਧੂ ਕੇ ਪੂਰਨ ਉਪਦੇਸ। ਭਉ ਕਾ ਨਿਰਭਉ ਹੋਇ ਵਸੈ, ਸਗਲ ਬਿਆਧ ਮਨ ਤੇ ਕੈ ਨਸੈ। ਜਿਸ ਕਾ ਸਾਥ ਤਿਨ ਕਿਰਪਾ ਧਾਰੀ, ਸਾਧ ਸੰਗ ਜਪ ਨਾਮ ਮੁਰਾਰੀ। ਥਿਰਤ ਪਾਈ ਚੁਕੈ ਪ੍ਰਭ ਗਾਵਣਾ, ਸੁਣ ਨਾਨਕ ਹਰ ਹਰ ਜਸ। ਸਰਬ ਨਿਰਗੁਣੀਆ ਸਰਗੁਣ ਹੋਈ, ਕਲਾ ਧਾਰ ਜਿਨ ਸਗਲੀ ਮੋਈ। ਅਵਨੀ ਚਲਤ ਆਪ ਬਨਾਈ, ਅਵਨੀ ਕੀਮਤ ਆਪੇ ਪਾਈ। ਹਰ ਬਿਨ ਦੂਜਾ ਨਾਹੀ ਕੋਇ, ਸਰਬ ਨਿਰੰਤਰ ਏਕੋ ਸੋਇ। ਓਤ ਪੋਤ ਰਵਿਆ ਰੂਪ ਰੰਗ, ਭਈ ਪ੍ਰਗਾਸ ਸਾਧ ਕੇ ਸੰਗ। ਬਾਕੀ ਰਚਨਾ ਅਵਨੀ ਕਲ ਧਾਰੀ, ਰੂਪਾ ਨਾਨਕ ਬਲਿਹਾਰੀ। ਸ਼ਲੋਕ। ਸਾਥ ਨ ਚਾਲੈ ਬਿਨ ਭਜਨ ਵਿਕਿਆ ਸਗਲੀ ਛਾਰ। ਹਰਿ ਹਰਿ ਨਾਮ ਕਮਾਵਣ ਨਾਨਕ ਉਤਮ ਸਾਰ। ਤੁਮ ਸੰਤ ਜਨਾ ਮਨ ਕਰੋ ਵਿਚਾਰ, ਏਕ ਸਿਮਰ ਨਾਮ ਆਧਾਰ। ਅਵਰ ਉਪਾਵ ਸਭ ਮੀਤ ਵਿਸਾਰ, ਚਰਨ ਕਮਲ ਮੈ ਉਰ ਧਾਰੋ। ਕਾਰਨ ਕਾਰਨ ਸੋ ਪਰਮ ਸਮਰੱਥ, ਪ੍ਰਗਟ ਜੋ ਨਾਮ ਹਰਿ ਵਤ। ਏਹੁ ਤਨ ਸੰਚੋ ਹੋਵੋ ਭਗਵੰਤ, ਸੰਤ ਜਨਾ ਕਾ ਨਿਰਮਲ ਮੰਤ। ਏਕ ਆਸਾ ਕੋ ਮਨ ਮਾਹਿ, ਸਰਬ ਰੋਗ ਨਾਨਕ ਮਿਟ ਜਾਏ। ਜਿਸ ਧਨ ਕੋ ਚਾਰ ਕੁੰਡ ਉੜਤਾਵੇ, ਸੋ ਧਨ ਹਰ ਸੇਵਾ ਤੇ ਪਾਵੇ। ਜਿਸ ਕੋ ਨਿਤ ਬਾਝੈ ਮੀਤ, ਸੋ ਸੋ ਸਾਧੂ ਸੰਗ ਪ੍ਰੀਤ। ਜਿਸ ਸੋਭਾ ਕੋ ਕਰੇ ਭਲੀ ਕਰਨੀ, ਸਾ ਸੋਭਾ ਪਈ ਹਰ ਕੀ ਸਰਣੀ। ਅੰਤ ਪਾਵੇ ਰੋਗ ਨ ਜਾਏ, ਰੋਗ ਮਿਟੇ ਰੋਗ ਲਾਏ। ਸਰਬ ਨਿਧਾਨ ਹਰਿ ਨਾਮ ਨਿਧਾਨ। ਜਪ ਨਾਨਕ ਦਰਗਹਿ ਪ੍ਰਵਾਨ। ਮਨ ਪ੍ਰਬੋਧੈ ਹਰ ਕੇ ਨਾਇ, ਦੈ ਦੈ ਭਾਵ ਤੇ ਆਵ ਠਾਇ। ਤਾ ਕੋ ਬਿਘਨ ਨ ਲਾਗੇ ਕੋਈ, ਜਾ ਕੇ ਹਿਰਦੈ ਵਸੈ ਹਰਿ ਸੋਇ। ਕਾਲ ਪਾਤੀ ਟਾਂਡਾ ਹਰਿ ਨਾਉ, ਸਿਮਰ ਸਿਮਰ ਸਦਾ ਸੁਖ ਪਾਉ। ਭਉ ਬਿਨਸੈ ਪੂਰਨ ਹੋਇ ਆਸ, ਭਗਤ ਪਾਈਐ ਤੁਮ ਪ੍ਰਗਾਸ। ਤਿਤ ਘਰ ਜਾਇ ਵਸੈ ਅਵਿਨਾਸੀ, ਕਹੋ ਨਾਨਕ ਕਾਟੀ ਜਨਮ ਫਾਸੀ।
ਤਾਤ ਵਿਚਾਰ ਕਹੈ ਜਨ ਸਾਚਾ, ਜਨਮ ਮਰੈ ਸੋ ਕਛ ਪਚੈ। ਆਵਾਗਉਨ ਮਿਟੇ ਪ੍ਰਭ ਦੇਵ, ਆਪ ਤਿਆਗ ਸੰਗ ਗੁਰਦੇਵ। ਇਉ ਰਤਨ ਜਨਮ ਕਾ ਉਧਾਰ। ਹਰਿ ਹਰਿ ਸਿਮਰ ਪ੍ਰਾਨ ਆਧਾਰੀ, ਅਨਿਕ ਪਾਨ ਛੂਟਨ ਹਾਰੇ। ਸਿਮਰ ਸਤਿਗੁਰ ਵੇਦ ਵਿਚਾਰੇ, ਹਰਿ ਕੀ ਭਗਤ ਕਰੋ ਮਨ ਲਾਏ। ਮਨ ਬਾਛੈ ਤ ਨਾਨਕ ਫਲ ਪਾਏ। ਸੰਗ ਨ ਚਾਲਸ ਤੇਰੇ ਤਨ ਤੂੰ ਕਿਆ ਲਪਟਾਵੇ ਮੂਰਖ ਮਨ। ਸੁਰਤ ਮੀਤ ਮਿਲੇ, ਸੁਰਤ ਮੀਤ ਕੋ ਟਾਵਰ ਬਨਤਾ। ਇਨ ਤੇ ਕਹੋ ਤੁਮ ਕਵਨ ਸੋ ਦਾਤਾ। ਰਾਜ ਰੰਗ ਮਾਇਆ ਬਿਧਾਰੀ, ਤੇ ਕਉ ਕਉ ਛੁਟਕਾਰ। ਆਸਾ ਤੇਰਾ ਤੇਰਾ ਸਵਾਰੀ, ਝੂਠਾ ਨਾਮ ਝੂਠ ਪਸਾਰੀ। ਜਿਨ ਦੀਏ ਬੁਝੇ ਨਾ ਬੇਗਾਨਾ, ਨਾਮ ਵਿਸਾਰ ਨਾਨਕ ਹੋਇ ਧੰਨ। ਗੁਰ ਕੀ ਮਤ ਨਹੀਂ ਇਆਣੇ, ਭਗਤ ਬਿਨਾ ਬਹੁ ਡੁਬੇ ਸਿਆਣੇ। ਹਰਿ ਕੀ ਭਗਤ ਕਰੋ ਮਨ ਮੀਤ, ਨਿਰਮਲ ਹੋਏ ਤੁਮਾਰੋ ਚੀਤ। ਚਰਨ ਕਮਲ ਰਾਖੋ ਮਨ ਮਾਹਿ, ਜਨਮ ਜਨਮ ਕੇ ਕਿਲਬਿਖ ਜਾਹਿ। ਆਪ ਕੋਈ ਅਵਰ ਨਾਮ ਪਾਉ, ਸੁਣਤ ਕਹਿਤ ਰਹਿਤ ਗਤ ਪਾਉ। ਸਾਰ ਕੋ ਸਾਰ ਕੋ ਨਾਉ, ਸਹਿ ਸੁਭਾਇ ਨਾਨਕ ਗੁਣ ਗਾਉ। ਗੁਣ ਗਾਵਤ ਉਤਰ ਮੈਲ, ਬਿਨਸ ਜਾਇ ਹਉਮੈ ਬਿਖ ਫੈਲ। ਹੋਇ ਅਚਿੰਤ ਵਸੇ ਸੁ ਨਾਲ। ਸਾਧ ਸੰਗ ਰਸ ਹਰਿ ਨਾਮ ਸਮਾਲ, ਛਾਡ ਸਿਆਣਪ ਸਗਲੀ ਮਨਾਲ। ਸਾਧ ਸੰਗ ਪਾਵੈ ਸੱਚ ਤਣਾ, ਹਰ ਪੂੰਜੀ ਸੰਚ ਕਰ ਵਿਹਾਰ। ਈਹਾ ਤੁਧ ਦਰਗਹਿ ਜੈਕਾਰ, ਸਰਬ ਨਿਰੰਤਰ ਏਕੋ ਦੇਵ। ਕਹੁ ਨਾਨਕ ਜਾ ਕੇ ਮਸਤਕ ਲੇਖ, ਏਕੋ ਜਪ ਏਕੋ ਸਾਲਾਹਿ। ਏਕ ਸਿਮਰ ਏਕੋ ਮਨਿ ਆਏ, ਏਕਸ ਕੇ ਗੁਣ ਗਾਉ ਅਨੰਤ। ਮਨ ਤਨ ਜਾਪ ਏਕ ਭਗਵੰਤਾ। ਏਕੋ ਏਕ ਏਕ ਹਰਿ ਆਪ, ਪੂਰਨ ਪੁਰ ਰਹਿਓ ਪ੍ਰਭ ਵਿਆਪ। ਅਨਿਕ ਬਿਸਤਾਰ ਏਕ ਤੇ ਭਏ, ਏਕ ਅਰਾਧ ਪਰਾਸ਼ਨ ਗਏ। ਮਨ ਤਨ ਅੰਤਰ ਏਕ ਪ੍ਰਭ ਰਾਤਾ, ਗੁਰ ਪ੍ਰਸਾਦ ਨਾਨਕ ਏਕ ਜਾਤਾ। ਸ਼ਲੋਕ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤੋ ਸ਼ਰਨਾਈ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਇ। ਅਸ਼ਟਪਦੀ। ਜਾਚਕ ਜਨ ਜਾਚੈ ਪ੍ਰਭ ਦਾਨ, ਕਰ ਕਿਰਪਾ ਦੇਵ ਹਰਿ ਨਾਮ। ਸਾਜਨਾ ਕੀ ਮੰਗੋ ਧੂੜ ਪਾਰ ਬ੍ਰਹਮ ਸਰਦਾ ਪੂਰਾ। ਸਦਾ ਸਦਾ ਪ੍ਰਭ ਕੇ ਗੁਣ ਗਾਵ, ਸਾਸ ਸਾਸ ਪ੍ਰਭ ਤੁਮੈ ਧਿਆਵ। ਚਰਨ ਕਮਲ ਸਿਉ ਲਾਗੇ ਪ੍ਰੀਤ, ਭਗਤ ਕਰੋ ਪ੍ਰਭ ਕੇ ਨਿਰਲੇਪ। ਏਕ ਓਟ ਏਕੋ ਆਧਾਰ, ਨਾਨਕ ਮੰਗੇ ਨਾਮ ਪ੍ਰਭ ਸਾਰ। ਪ੍ਰਭ ਕੀ ਦ੍ਰਿਸ਼ਟ ਮਹਾ ਸੁਖ ਹੋਏ, ਹਰ ਰਸ ਪਾਵੈ ਵਿਰਲਾ ਕੋਏ। ਜਿਨ ਚਾਖਿਆ ਸੇ ਜਨ ਤ੍ਰਿਪਤਾਨੇ, ਪੂਰਨ ਪੁਰਖ ਨਹੀਂ ਡੋਲਾਨੇ।
ਸੂਬਰ ਭਰੇ ਪ੍ਰੇਮ ਰਸ ਰੰਗ, ਊਜੇ ਜਾਉ ਸਾਧ ਕੇ ਸੰਗ, ਪਰੇ ਸਰਨਿਆਗ ਸਭ ਤਿਆਗ। ਅੰਤਰ ਪ੍ਰਗਾਸ ਦਿਲ ਲਿਵ ਲਾਗ, ਵਡਭਾਗੀ ਜਪਿਆ ਪ੍ਰਭ ਸੋਏ। ਨਾਨਕ ਨਾਮ ਰਤੇ ਸੋਏ, ਸੇਵਕ ਕੀ ਮਨਸਾ ਪੂਰੀ ਪਾਈ, ਸਤਿਗੁਰ ਤੇ ਨਿਰਮਲ ਬਲ ਲਏ। ਜਨ ਕੋ ਪ੍ਰਭੁ ਹੋਇਓ ਦਿਆਲ, ਸੇਵਕ ਕੀ ਮਨਸਾ ਨਿਹਾਲ। ਬੰਧਨ ਕਾਲ ਮੋਚਨ ਭਇਆ, ਜਨਮ ਮਰਨ ਦੁਖ ਪਰਮ ਗਿਆ। ਕਿਛ ਪੂਨੀ ਸਰਧਾ ਸਭ ਪੂਰੀ, ਰਵ ਰਿਆ ਸਤਸੰਗ ਹਜੂਰੀ। ਜਿਸ ਕਾ ਸਤ ਲਿਆ ਮਿਲਾਏ, ਨਾਨਕ ਭਗਤੀ ਨਾਮ ਸਮਾਏ। ਸੋ ਕਿਉ ਵਿਸਰੈ ਜੇ ਘਾਲ ਪਾਨੇ, ਸੋ ਕਿਉ ਵਿਸਰੈ ਜੇ ਕੀਆ ਜਾਣੈ। ਸੋ ਕਿਉ ਵਿਸਰੈ ਜਿਨ ਸਭ ਕਿਛ ਦੀਆ, ਸੋ ਕਿਉ ਵਿਸਰੈ ਜਿ ਜੀਵਨ ਜੀਆ। ਸੋ ਕਿਉ ਵਿਸਰੈ ਜੇ ਅਗਨ ਮਹਿ ਰਾਖੈ, ਗੁਰ ਪ੍ਰਸਾਦ ਤੋ ਗੁਰ ਲਾਲਾ ਕੈ। ਸੋ ਕਿਉ ਵਿਸਰੈ ਜੇ ਮੇਤੇ ਕਾਢੈ, ਜਨਮ ਜਨਮ ਕਾ ਕੂਟਾ ਗਾਢੈ। ਗੁਰ ਪੂਰੈ ਤੁਧੈ ਹੈ ਬੁਝਾਇਆ, ਉਤਰਮੈ ਨਾਨਕ ਜਿਨ ਧਿਆਇਆ। ਸਾਜਨ ਸੰਤ ਕਰੋ ਇਹੋ ਕਾਮ, ਆਮ ਤੇ ਆਗ ਜਪੋ ਨਾਮ। ਸਿਮਰ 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 ਸੁਖ ਪਾਉ, ਆਪ ਪੁੰਨਿ ਵਰ ਨਾਮ ਜਪਾਉ। ਭਗਤ ਪਾਏ ਤਰੀਐ ਸੰਸਾਰ, ਬਿਨ ਭਗਤੀ ਤਨ ਹੋਸੀ ਛਾਰ। ਸਰਬ ਕਲਿਆਣ ਸੁਖ ਨਿਧਿ ਨਾਮ, ਪੂਰਤ ਜਾਤ ਪਾਏ ਬਿਸਰਾਮ। ਸਰਬ ਰੋਗ ਕਾ ਹੋਵਤ ਨਾਸ, ਨਾਨਕ ਨਾਮ ਜਪੋ ਮਨ ਤਾਉ। ਉਪਜੀ ਪ੍ਰੀਤ ਪ੍ਰੇਮ ਰਸ ਚਾਉ, ਮਨ ਤਨ ਅੰਤਰ ਸਿਆਉ। ਨੇਤਰ ਪੇਖ ਦਰਸ ਹੋਏ, ਮਨ ਜੁਗਤਿ ਸਾਧ ਚਰਨ ਧੋਏ। ਭਗਤ ਜਨਾ ਕੇ ਮਨ ਤਨ ਰੰਗ, ਬਿਰਲੇ ਕੋ ਪਾਵੇ ਸੰਗ। ਏਕ ਵਾਰ ਦੀਜੈ ਕਰ ਮਿਆ, ਗੁਰ ਪ੍ਰਸਾਦ ਨਾਮ ਜਪ ਲਿਆ। ਤਾ ਕੀ ਉਪਮਾ ਕਹੀ ਨ ਜਾਏ, ਨਾਨਕ ਰਹਿਆ ਸਹਿਜ ਸਮਾਏ। ਪ੍ਰਭ ਬਖਸ਼ੰਦ ਦੀਨ ਦਿਆਲ, ਭਗਤ ਵਛਲ ਸਭਨਾ ਕਿਰਪਾਲ। ਅਨਾਥ ਨਾਥ ਗੋਬਿੰਦ ਗੋਪਾਲ, ਸਰਬ ਘਟਾ ਘਟ ਕਿਰਪਾਲ। ਆਪ ਕਾਰਨ ਕਰਤਾਰ, ਭਗਤ ਜਨਾ ਕੇ ਪ੍ਰਾਨ ਆਧਾਰ। ਜੋ ਜੋ ਜਪੇ ਸੋਈ ਪੁਨੀਤ, ਭਗਤ ਪਾਏ ਲਾਵੇ ਮਨ ਹੀਤ। ਹਮ ਨਿਰਗੁਣੀ ਨਾਮ ਨਿਰਗੁਣੀਆ ਨੀਚ ਜਾਣ। ਨਾਨਕ ਤੁਮਰੇ ਸਰਣ ਪੁਰਖ ਭਗਵਾਨ। ਸਰਬ ਗੁਣ ਮਮ ਪਾਏ, ਏਕ ਨਿਮਖ ਕੇ ਗੁਣ ਗਾਏ। ਅਨਕ ਰਾਜ ਭੋਗ ਵਡਿਆਈ, ਅਰਚੀ ਨਾਮ ਕਰਤਾ ਮਨ ਭਾਏ। ਭੋਗ ਭੋਜਨ ਕਾਪੜ ਸੰਗੀਤ, ਰਸਨਾ ਜਪਤੀ ਹਰਿ ਹਰਿ ਭਾਣੀ ਸੋ ਕਰਨੀ ਸ਼ੁਭ ਧਨਵੰਤ। ਹਿਰਦੇ ਵਸੇ ਪੂਰਨ ਗੁਰ ਮਮਤ। ਸਾਧ ਸੰਗ ਪ੍ਰਭ ਕੀਓ ਨਿਵਾਸ, ਸਰਬ ਸੁਖ ਨਾਨਕ ਨਿਰੰਕਾਰ। ਸ਼ਲੋਕ। ਸਾਰ ਗੁਣ ਨਿਰਗੁਣ ਨਿਰੰਕਾਰ, ਸੁਨ ਸਮਾਧੀ ਆਪ। ਆਪਨ ਕੀਆ ਨਾਨਕਾ ਆਪੇ ਹੀ ਫਲ ਜਾਪ। ਆਪਣੀ ਜਾਣਿਆ ਕਾਰੇ ਕਛ ਨਾਮ ਦੇ ਕੇਤਾ, ਪਾਪ ਪੁੰਨ ਤਾ ਕੈ ਭਇਓ ਤਾ ਜਬ ਤਾਰੀ। ਆਪਨ ਸੁਨ ਸਮਾਲ।
ਤਬ ਮੈਲ ਗੁਰੂ ਕੇ ਸੰਗ ਕਮਾਇ। ਜਬ ਇਸ ਕਾ ਵਰਣ ਤੁਹਿ ਨ ਜਾਵ, ਤਬ ਹਰਖ ਸੋਕ ਕਿਸੇ ਵਿਆਪ। ਜਬ ਆਪਣੇ ਆਪ ਪਾਰਬ੍ਰਹਮ, ਤਬ ਮੋਹ ਕਹਾਂ ਤੇ ਹੋਵ ਭਰਮ। ਆਪਨ ਖੇਲ ਆਪ ਵਰਤੀਜੈ, ਕਰਨੇ ਕਾ ਖੇਲ ਵਰਤੀਜੈ। ਨਾਨਕ ਕਰਨਹਾਰ ਨ ਦੂਜਾ, ਜੋ ਹੋਵ ਪ੍ਰਭ ਕੇਵਲ ਧਣੀ। ਤਬ ਬਾਂਦਰ ਮਨ ਕੋ ਦਿਲ ਭਗਾਣੀ। ਜਬ ਦੇਖੈ ਹਰਿ ਗੁਣ ਅਪਾਰ, ਤਬ ਨਰਕ ਸੁਰਗ ਕੋ ਕਵਣ ਅਵਤਾਰ। ਜਬ ਨਿਰਗੁਣ ਪ੍ਰਭ ਸਹਿ ਸੁਭਾਇ, ਤਬ ਸਿਵ ਸਗਲ ਕੋ ਦਿਖਾਇ। ਜਬ ਆਪ ਆਪਣੀ ਜੋਤ ਧਾਰੈ, ਤਬ ਕਵਣ ਡਰ ਕਵਣ ਕੋ ਡਰੈ। ਜਬ ਆਪਨ ਚਲਤ ਆਪ ਕਲਿਆਣ। ਨਾਨਕ ਠਾਕੁਰ ਅਗਮ ਅਪਾਰ, ਅਵਿਨਾਸੀ ਸੁਨ ਆਪਣੀ ਆਸਨ। ਤੈ ਜਨਮ ਮਰਨ ਕੋ ਕਹਾਂ ਵਿਨਾਸਨ। ਜਬ ਪੂਰਨ ਕਰਤਾ ਪੁਰਖ ਹੋਇ, ਤਬ ਨਾਮ ਕੀ ਤਾਸ ਕਹਾਂ ਤੇ ਹੋਇ। ਜਬ ਅਵਗਤ ਗੋਚਰ ਪ੍ਰਭ ਏਕਾ, ਤਬ ਚੇਤਰ ਗੁਰੂ ਕੇ ਪੁੱਛਨ ਲੇਖਾ। ਜਬ ਨਾਦਰ ਨਿਰਗੋਚਰ ਗਾਤੇ, ਤਬ ਕੌਣ ਛੁਟੇ ਕੌਣ ਬੰਧਨ ਬਾਧੇ। ਆਪਣੇ ਆਪ ਹੂੰ ਆਪ ਜਾਨ। ਨਾਨਕ ਆਪਣੇ ਰੂਪ ਆਵੇ ਪਰਚਾਰ। ਜੈ ਨਿਰਮਲ ਪੁਰਖ ਪੁਰਖ ਹੋਤਾ, ਤੈ ਬਿਨ ਮੈਲ ਕੋ ਕਿਆ ਧੋਤਾ। ਚੰਦਰ ਰੰਜਨ ਕਾਰ ਨਿਰਮਾਣ, ਤੈ ਪਉਨ ਪਮਾਨ ਕੋ ਨਿਰਮਾਣ। ਜੈ ਸਰੂਪ ਕੇਵਲ ਜਗਦੀਸ਼, ਤੈ ਛਲ ਛਿਦਰ ਲਗ ਕੋ ਕੀਸ। ਜੈ ਜੋਤ ਸਰੂਪੀ ਜੋਤ ਸੰਗ ਸਮਾਵੈ, ਤੈ ਕਿਸੇ ਭੂਤ ਕਵਣ ਪਾਵੈ। ਕਰਨ ਕਰਾਵਣ ਕਰਨਹਾਰ, ਨਾਨਕ ਕਰਤੇ ਕਾ ਨਾਹਿ ਸੁਮਾਰ। ਜਬ ਆਪਣੀ ਸ਼ੋਭਾ ਆਪ ਸੰਗ ਬਣਾਏ, ਤਬ ਕਵਣ ਮਾਹਿ ਬਾਮਿ ਤੁਧ ਪਾਏ। ਜੈ ਸਗਲ ਕਲਾ ਆਪੇ ਪ੍ਰਵੀਣ, ਤੈ ਵੇਖ ਦੇਖ ਕਉ ਕੋ ਚੀਨ। ਜਬ ਆਪਣੇ ਆਪ ਆਪ ਧਾਰੈ, ਤੋ ਸਗਲ ਸਰੂਪ ਕਹਾਂ ਵਿਚਾਰੈ। ਜੈ ਆਪਣੇ ਰੂਪ ਆਪਣੇ ਆਪ ਨਿਹਰੈ, ਤੈ ਕੌਣ ਠਾਕੁਰ ਕੌਣ ਕਹੀਐ ਚੇਰਾ। ਬਿਸਮਨ ਬਿਸਮ ਬਿਸਮ ਬਿਸਮਨ ਬਿਸਮਰੈ ਬਿਸਮਾਦ। ਨਾਨਕ ਆਪਣੀ ਗਤ ਜਾਣੋ ਆਪ। ਜੈ ਅਛਲ ਅਛੇਦ ਭੇਦ ਸਮਾਇਆ, ਊਆ ਕਿਨੇ ਵਿਆਪਕ ਮਾਇਆ। ਆਪ ਕੋ ਆਪੈ ਆਦੇਸ, ਤੈ ਗੁਣ ਕਾ ਨਾਹੀ ਪਰਵੇਸ। ਜੈ ਏਕੈ ਏਕ ਭਗਵੰਤਾ, ਤੈ ਕੌਣ ਚੁਕੈ ਲਾਗੇ ਚਿੰਤਾ। ਜੈ ਆਪਣੇ ਆਪ ਆਪ ਨਿਆਰਾ, ਤੈ ਕੌਣ ਛੁਟੇ ਕੌਣ ਕਿਸੇ ਕੋ ਪੁੰਨਿਆਰਾ। ਬੋ ਬੇਅੰਤ ਊਚੇ ਉੱਚਾ, ਨਾਨਕ ਆਪ ਆਪੇ ਪਹੁੰਚੈ। ਜੈ ਆਪ ਰਚਿਓ ਪ੍ਰਪੰਚ ਕਾਰ, ਤ੍ਰੈ ਗੁਣ ਮੈਂ ਕੀਨੋ ਵਿਸਤਾਰ। ਪਾਪ ਪੁੰਨ ਤੈ ਭਈ ਕਹਾਵਤ, ਕੋ ਨਰਕ ਕੋ ਸੁਰਗ ਮਛਾਵਤ। ਆਲਮ ਜਾਲ ਮਾਇਆ ਜੰਜਾਲ, ਹਉਮੈ ਮੋਹ ਭਰਮ ਪੈ ਪਾਰ। ਦੂਖ ਸੂਖ ਮਾਨ ਮਾਨ, ਅਨੇਕ ਪ੍ਰਕਾਰ ਕੀ ਬਖਿਆਨ। ਆਪਨ ਖੇਲ ਆਪ ਕਰ ਦੇਖੈ, ਕੇਲ ਸੰਕੋਚੈ ਤੋ ਨਾਨਕ ਏਕ ਜੈ ਗਲ ਭਗਤ ਆਉ ਜੈ ਪੁਰਸੈ ਪੁਰਸਾ ਸੰਤ ਪ੍ਰਤਾਪ ਗੁਰੂ ਬਾਕਾ ਆਪੇ ਤਾਣੀ ਉਨਕੀ ਸ਼ੋਭਾ ਮੋਹ ਬਾਣੀ। ਆਪੇ ਗੋਤਰ ਕਰੇ ਲਦ ਗੋਜ, ਆਪੇ ਰਬ ਕੋ ਕੰਨੇ ਜੋਜ। ਪਾਵੇ ਸੇ ਆਪਨ ਨਾਇ ਲਾਵੇ, ਪਾਵੇ ਸੇ ਕੇ ਲਾਵੇ, ਬੇਸੁਮਾਰੇ ਤਾਏ ਨਰਕ ਬੋਲੇ। ਜੋ ਬੁਲਾਵੇ ਤੋ ਨਾਨਕ ਦਾਸ ਬੋਲੇ। ਸ਼ਲੋਕ। ਜੀ ਜੰਤ ਕੇ ਠਾਕੁਰ ਆਪੇ ਵਰਤਨਹਾਰ, ਨਾਨਕ ਏਕੋ ਪਸਰੈ ਦੂਜਾ ਕੈ ਦ੍ਰਿਸ਼ਟਾਰ ਪਏ। ਆਪ ਕਤੇ ਆਪ ਸੰਦੇਹਾਰ, ਆਪੈ ਏਕ ਆਪ ਨਿਰਤਾਰ। ਜਾਂ ਤਿਸ ਭਾਵੈ ਤਿਸ ਪਾਈ, ਆਪਣੇ ਭਾਣੇ ਲਏ ਸਮਾਈ। ਤੁਮ ਤੇ ਭੇਦ ਨ ਏਕ ਹੋਏ, ਆਪਨ ਸਰੂਪ ਸਭ ਜਗਤ ਹੋਏ। ਜਾਂ ਕੋ ਪ੍ਰਭ ਆਪ ਜਾਏ, ਸਚ ਨਾਮ ਸੋਈ ਜਨ ਭਾਏ। ਸੋ ਸੰਦਰਸੀ ਪਦ ਵੇ ਤਸਾਨ ਕਸਰ, ਸਿਰ ਲਗੇ ਤਜੀ ਜੰਤ ਸਰਬ ਪਾਣ ਗਿਆਨ। ਦੀਨ ਦਿਆਲ ਨਾਥ ਨਾਥ, ਜਿਨ ਰਾਖੇ ਤੁ ਕੋਈ ਨ ਮਾਰੇ। ਸੋ ਮੁਆ ਜਿਸ ਮਨੋ ਪਸਾਰੇ, ਚਿਤ ਅਵਤਾਰ ਕੋ ਜਾਏ। ਸਭ ਸਰੀ ਏਕ ਨਿਰੰਜਨ ਰਾਏ, ਜੀ ਕੀ ਦੂਜਾ ਕਿਰਤਵਾਰ। ਅੰਤਰ ਬਾਹਰ ਜਾਣੋ ਸਾਰ, ਤੁਝ ਨਿਧਾਨ ਬੇਅੰਤ ਅਪਾਰ, ਨਾਨਕ ਦਾਸ ਸਦਾ ਬਲਿਹਾਰ। ਪੂਰਨ ਪੂਰ ਰਹੇ ਦਿਆਲ, ਸਭ ਉਪਰ ਹੋਵਤ ਕਿਰਪਾਲ। ਆਪਣੀ ਕਰ ਤਵ ਜਾਣਿਆ, ਅੰਤਰਜਾਮੀ ਰਹਿਓ ਵਿਆਪ। ਪ੍ਰਤਿਪਾਲੇ ਜੀਅਨ ਦੋ ਭਾਤ, ਜੋ ਜੋ ਰਚਿਓ ਸੋ ਤਿਸ ਰਚਿਆ। ਜਿਤ ਭਾਵੈ ਤਿਤ ਲਏ ਮਿਲਾਏ, ਧੁਰ ਕਰੇ ਹਰਿ ਕੇ ਗੁਣ ਗਾਏ। ਮਨ ਅੰਤਰ ਵਿਸਵਾਸ ਕਰ ਮਾਨਿ, ਕਰਨਹਾਰ ਨਾਨਕ ਜਾਣਿਆ। ਜਨ ਲਾਗੈ ਹਰਿ ਕੈ ਨਾਇ, ਚੁਕੀ ਆਸਨ ਬਿਰਤੀ ਜਾਇ। ਸੇਵਕ ਕੋ ਸੇਵਾ ਬੜਿਆਈ, ਹੁਕਮ ਬੂਝ ਪੰਥ ਪਾਈ। ਏਤੇ ਉਪਰ ਨਹੀਂ ਵਿਚਾਰ, ਜਾਂ ਕੇ ਮਨ ਵਸਿਆ ਨਿਰੰਕਾਰ। ਬੰਧਨ ਤੋੜ ਪਏ ਨਿਰਵੈਰ, ਅਨਦਿਨ ਪੂਜੈ ਗੁਰ ਕੇ ਪੈਰ। ਏਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰਿ ਪ੍ਰਭ ਆਪੇ ਮੇਲੇ। ਸਾਧ ਸੰਗ ਮਿਲ ਕਰੋ ਆਨੰਦ, ਗੁਣ ਗਾਵੋ ਪ੍ਰਭ ਪਰਮਾਨੰਦ। ਰਾਮ ਨਾਮ ਕਰੋ ਵਿਚਾਰ, ਦੁਰਲਭ ਦੇਖਾ ਤੁਮਰੋ ਦਾਰ। ਅੰਮ੍ਰਿਤ ਬਚਨ ਕੇ ਗੁਰ ਕਾ, ਪ੍ਰਾਨ ਪ੍ਰਾਨ ਕਾ ਸਿਆਰ। ਆਠ ਪਹਿਰ ਤੁਪੀ ਕੁਨੇ ਰਮਤੇ ਗਿਆਨ ਸਹਿ ਡੇਰਾ ਹਿਰਦੈ ਹਿਰਦੈ ਵਸਾਵ। ਮਨ ਇੱਛੈ ਨਾਨਕ ਫਲ ਪਾਵ, ਪਾਵ ਫਲ ਪਾਵ ਬਲੇ ਸੁਆਰ। ਰਾਮ ਨਾਮ ਅੰਤਰ ਅਵਤਾਰ। ਪੂਰੇ ਗੁਰ ਕੀ ਪੂਰੀ ਦੇਖੈ, ਜਿਸ ਮਨ ਵਸੈ ਤਿਸ ਸਾਚ ਪਰਿਖੈ। ਮਨ ਤਨ ਨਾਮ ਕੋ ਲਿਵ ਲਾਏ, ਦੂਖ ਦਰਦ ਮਨ ਤੇ ਕੋ ਜਾਏ। ਸੰਗ ਪਾਰ ਕਰੋ ਪਾਏ, ਦਰਗਹਿ ਨਹੀਂ ਖੇਪ ਮਾਰੀ। ਏਕੈ ਟੇਕ ਕੋ ਮਨ ਮਾਹੇ, ਨਾਨਕ ਆਵੈ ਜਾਏ। ਤਿਤੇ ਭੂਖ ਕੋ ਜਾਏ, ਉਬਰੇ ਰਾਖਨ ਹਾਰ ਧਿਆਏ। ਨਿਰਭਉ ਜਪੇ ਸਭ ਕੋ ਮਿਟੈ, ਪ੍ਰਭ ਕਿਰਪਾ ਤੇ ਪ੍ਰਾਨੀ ਛੂਟੈ। ਜਿਸ ਪ੍ਰਭ ਰਾਖੈ ਤਿਸ ਨਾਹੀ ਦੋ, ਨਾਮ ਜਪਤ ਮਨ ਹੋਵ ਸੋਗ। ਚਿੰਤਾ ਜਾਇ ਮਿਟੈ ਹੰਕਾਰ, ਤੇ ਜਨ ਕੋ ਕੋਈ ਨ ਪਹੁੰਚਨਹਾਰ। ਸਿਰ ਉਪਰ ਖਾਂਡਾ ਗੁਰ ਸੂਰਾ, ਨਾਨਕ ਤਾ ਕੇ ਕਾਰਜ ਪੂਰਾ ਮਤ ਹੋਇ, ਅੰਮ੍ਰਿਤ ਜਾ ਕੀ ਦੇਹ ਦਰਸ਼ਨ ਪੇਖਣ ਦਰਸ ਕਰਮ ਕਮਲ ਜਾ ਕੇ ਅਨੂਪ। ਸਫਲ ਦਰਸ਼ਨ ਸੁੰਦਰ ਰੂਪ, ਸੇਵਾ ਸੇਵਾ ਤੁਮਾਰੀ। ਅੰਤਰਜਾਮੀ ਪੁਰਖ ਪ੍ਰਧਾਨ, ਜਿਸ ਮਨ ਵਸੈ ਸੋ ਹੋਤ ਨਿਹਾਲ। ਭਗਤ ਨਿਆਮ ਕਾਲ ਅਮਰ ਭਏ ਅਮਰ ਪਾਇਆ, ਸਾਧ ਸੰਗ ਨਾਨਕ ਹਰਿ ਧਿਆਇਆ। ਸ਼ਲੋਕ। ਗਿਆਨ ਅੰਜਨ ਗੁਰ ਦੀਆ ਗਿਆਨ ਅੰਧੇਰ ਵਿਨਾਸਾ, ਕਿਰਪਾ ਤੇ ਸੰਤ ਭੇਟੇ ਨਾਨਕ ਪ੍ਰਗਾਸ। ਸੰਤ ਸੰਗਤ ਪ੍ਰਭ ਮੀਠਾ, ਨਾਨਕ ਮੁਖ ਲਾਗਾ ਮੀਠਾ। ਸਗਲ ਸਮਗਰੀ ਏਕ ਕਰਮਾਈ, ਅਨੇਕ ਰੰਗ ਅਨੇਕ ਰਚਾਈ। ਹਉ ਨਿਧਿ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈ ਰਖਿਆ ਬਿਸਰਾਮ। ਸੁਣ ਸੁਮਤ ਤੇ ਨਾਮ। ਕਹਿਣ ਨ ਜਾਈਐ ਅਚਰਜ ਬਿਸਮਾਦ, ਜਿਨ ਦੇਹ ਕੀਆ ਤਿਸ ਆਪ ਦਿਖਾਏ, ਨਾਨਕ ਤਿਸ ਜਨ ਸੋਝੀ ਪਾਏ। ਸੋ ਅੰਤਰ ਸੋ ਬਾਹਿ ਅਨੰਤ, ਘਟ ਘਟ ਵਿਆਪ ਰਹਿਆ ਭਗਵੰਤ। ਧਰਮ ਮਾਇਆ ਕਾਜ ਪਿਆਰ, ਸਰਬ ਭੂਪ ਪਾਲ। ਬਾਨ ਬਾਨ ਬ੍ਰਹਮ ਹੈ ਪਾਰਬ੍ਰਹਮ, ਜੈਸੀ ਆਖੈ ਤੈਸਾ ਕਰਮ। ਪਵਨ ਪਾਣੀ ਬੈਸੰਤਰ ਮਾਇਕ, ਪਵਨ ਵਸੇ ਸਮਾਇਕ, ਤੇ ਭਿੰਨ ਨਹੀਂ ਕੋ ਠਾਉ। ਗੁਰ ਪ੍ਰਸਾਦ ਨਾਨਕ ਸੁਖ ਪਾਉ। ਵੇਦ ਪੁਰਾਨ ਸਿਮਰਤ ਮੈਂ ਦੇਵ ਸੁਖੀਆ, ਸੂਰਜ ਨਖਤਰ ਮਹਿ ਬਾਣੀ ਪ੍ਰਗਟੀ ਸਭ ਕੋ ਬੋਲੇ। ਆਪ ਹੀ ਢੋਲ ਨ ਕਬਹੂੰ ਡੋਲੇ। ਸਰਬ ਕਲਾ ਕਰ ਖੇਲੈ ਖੇਲ, ਮੋਲ ਨ ਪਾਈਐ ਗੁਣ ਅਮੋਲ। ਸਰਬ ਜੋਤ ਮੈਂ ਜਾ ਕੀ ਜੋਤ, ਧਾਰਿਓ ਸੁਆਮੀ ਓਟ ਕੋਟ। ਗੁਰ ਪ੍ਰਸਾਦ ਪੰਥ ਕਾ ਨਾਮ, ਨਾਨਕ ਜਨਮੇ ਓੰਕਾਰ। ਸੰਤ ਜਨਾ ਕਾ ਪੇਖਣ ਸਭ ਬ੍ਰਹਮ, ਸੰਤ ਜਨਾ ਕੇ ਹਿਰਦੇ ਸਭ ਧਰਮ। ਸੰਤ ਜਨਾ ਸੁਣੋ ਸੋ ਬਚਨ, ਸਰਬ ਵਿਆਪੀ ਰਾਮ ਸੰਗ ਰਖਣਾ। ਜਿਨ ਜਾਤਾ ਤੁ ਕੀਏ ਰਹਿ, ਸਤ ਬਚਨ ਸਾਧੂ ਸੰਤ ਕੈ। ਜੋ ਜੋ ਹੋਇ ਸੋਈ ਸੋ ਮਾਨੈ, ਕਰਮ ਕਰਾਵਨਹਾਰ ਪ੍ਰਭ ਜਾਣੈ। ਅੰਤਰ ਸੇ ਬਾਹਰ ਕੀ ਹੋਈ, ਨਾਨਕ ਦਰਸ਼ਨ ਦੇਖ ਸਭ ਮੋਈ। ਆਪ ਸਤ ਕੀਆ ਸੋ ਸਤ ਪਤ, ਤਿਸ ਪਰਤੇ ਸਗਲੀ ਉਪਤ। ਤਿਸ ਭਾਵੇ ਤਾ ਕਰੇ ਵਿਸਤਾਰ, ਤਿਸ ਭਾਵੇ ਤਾ ਏਕ ਸਗਲ ਸਮਗਰੀ ਜਗ ਕਰਤਾ।